ਸ਼ਹੀਦੀ ਹਫਤਾ ਕਹਿਰ ਦੀ ਠੰਡ ਵਿੱਚ ਬੁਲੰਦ ਹੌਸਲੇ ਦੀ ਗਾਥਾ ਪੋਹਦੀਆਂ 7 ਰਾਤਾਂ ਦਸੰਬਰ 1704 ਦਾ ਉਹ ਸ਼ਹੀਦੀ ਹਫਤਾ ਜਿਸ ਨੇ ਭਾਰਤੀ ਇਤਿਹਾਸ ਦਾ ਰੁਖ ਬਦਲ ਕੇ ਰੱਖ ਦਿੱਤਾ ਇਹ ਲਹੂ ਪਿਜੇ ਸ਼ਹੀਦੀ ਹਫਤੇ ਦੀਆਂ ਉਹ 7 ਕਾਲੀਆਂ ਬੋਲੀਆਂ ਤੇ ਲਹੂ ਨਿਚੜਦੀਆਂ ਰਾਤਾਂ ਹਨ ਜਿਨ੍ਹਾਂ ਨੇ ਤਸ਼ਮੇਸ਼ ਪਿਤਾ ਦਾ ਆਪਣੇ ਪਰਿਵਾਰ ਨਾਲੋਂ ਵਿਛੋੜਾ ਪਾ ਦਿੱਤਾ ਸੀ ਰਸਤੇ ਨਾਸੂਰ ਵਾਂਗੂੰ ਸਮੋਈ ਸ਼ਹੀਦੀ ਹਫਤੇ ਦੀ ਪੀੜ ਅਤੇ ਸ਼ਹਾਦਤਾਂ ਦੀ ਲੋ ਕੌਮ ਦੀਆਂ ਨਸਾਂ ਨੂੰ ਅਣਖ ਤੇ ਸਵੈਮਾਨ ਨਾਲ ਜਿਉਂਦਾ ਵੱਲ ਤਸਤੀ ਰਹੇਗੀ ਸੰਗਤ ਜੀ ਆਓ ਨਤਮਸਤਕ ਹੋਈਏ ਮਹਾਨ ਸ਼ਹੀਦਾਂ ਨੂੰ 20 ਦਸੰਬਰ 6 ਪੋਦੀ ਰਾਤ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਾਂ ਦੀ ਪੁਰੀ ਨੂੰ ਆਖਰੀ ਵਾਰ ਨਜ਼ਰ ਪਰ ਕੇ ਵੇਖਿਆ ਕਿਉਂਕਿ ਉਹ ਜਾਣਦੇ ਸਨ ਕਿ ਹੁਣ ਦੁਬਾਰਾ ਇੱਥੇ ਨਹੀਂ ਆਉਣਾ ਗੁਰੂ ਸਾਹਿਬ ਆਪਣੇ ਪਰਿਵਾਰ ਅਤੇ ਸਿੱਖਾਂ ਨਾਲ आनंदगढ़ ਦੇ ਕਿਲੇ ਤੋਂ ਨਿਕਲ ਕੇ ਅਜੇ ਕੁਝ ਹੀ ਦੂਰ ਗਏ ਸਨ ਕਿ ਪਿੱਛੋਂ ਮੁਗਲ ਫੌਜਾਂ ਨੇ ਤੋਖੇ ਨਾਲ ਹਮਲਾ ਕਰ ਦਿੱਤਾ 21 ਦਸੰਬਰ 7ਪੋ ਅੰਮ੍ਰਿਤ ਵੇਲੇ ਦੇ ਸਮੇਂ ਸੱਸਾ ਨਦੀ ਦੇ ਕੰਢੇ ਹੋਏ ਭਿਆਨਕ ਯੁੱਧ ਵਿੱਚ अनेका ਸਿੰਘ ਮੁਗਲਾਂ ਦੇ ਆਹੂ ਲਾਉਂਦੇ ਸ਼ਹੀਤੀਆਂ ਪਾ ਗਏ ਸੱਸਾ ਪਾਰ ਕਰਦਿਆਂ ਗੁਰੂ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ ਗੁਰੂ ਸਾਹਿਬ ਵੱਡੇ ਸਹਿਬਜ਼ਾਤੀਆਂ ਅਤੇ ਕੁਝ ਸਿੰਘਾਂ ਨਾਲ ਰੋਪੜ ਹੁੰਦੇ ਹੋਏ ਜਮਕੌਰ ਦੀ ਕੱਚੀ ਕੜੀ ਵਿੱਚ ਪਹੁੰਚ ਗਏ ਮਾਤਾ ਸੁੰਦਰੀ ਜੀ ਅਤੇ ਮਾਤਾ ਸਹਿਬਕੋਤ ਪਾਈ ਮਨੀ ਸਿੰਘ ਜੀ ਨਾਲ ਦਿੱਲੀ ਵਾਲੇ ਪਾਸੇ ਨਿਕਲ ਗਏ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਜਾਦੇ ਸੱਸਾ ਦੇ ਕੰਡੇ-ਕੰਡੇ ਤੁਰਦੇ ਕੁੰਮਾ 마ਸ਼ਕੀ ਦੀ ਚੌਪੜੀ ਵਿੱਚ ਪਹੁੰਚੇ 7 ਪੋ ਦੀ ਰਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਵਟੇ ਸਹਿਜਾਦਿਆਂ ਨੇ ਜਮਕੌਰ ਦੀ ਗੜੀ ਵਿੱਚ ਅਤੇ ਮਾਤਾ ਗੁਜਰੀ ਜੀ ਤੇ ਛੋਟੇ ਸਹਿਜਾਦਿਆਂ ਨੇ ਕੁੰਮਾ 마ਸ਼ਕੀ ਦੇ ਘਰ ਬਿਤਾਈ 22 ਦਸੰਬਰ 8 ਪੋ ਤਾਨਗੁਰ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਹਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਚਮਕੌਰ ਦੇ ਮੈਦਾਨ ਵਿੱਚ ਦੁਸ਼ਮਣਾਂ ਨਾਲ ਜੂਝਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ। ਤਾਨਗੁਰ ਗੋਬਿੰਦ ਸਿੰਘ ਮਹਾਰਾਜ ਪੰਜ ਪਿਆਰਿਆਂ ਦੇ ਆਦੇਸ਼ ਨਾਲ ਗੜੀ ਤੋਂ ਨਿਕਲ ਗਏ। ਦੂਜੇ ਪਾਸੇ ਮਾਤਾ ਗੁਜਰੀ ਜੀ ਅਤੇ ਛੋਟੇ ਸਹਬਜ਼ਾਦੇ ਗੰਗੂ ਰਸੋਈਏ ਨਾਲ ਉਸਦੇ ਪਿੰਡ ਸਹੇੜੀ ਪਹੁੰਚ ਗਏ। ਅੱਠ ਪੋਦੀ ਰਾਤ ਮਾਤਾ ਜੀ ਅਤੇ ਨਿੱਕੇ ਸਹਬਜ਼ਾਦਿਆਂ ਨੇ ਗੰਗੂ ਦੇ ਘਰ ਬਿਤਾਈ। 23 ਦਸੰਬਰ ਨੂੰ ਪੋ ਮਾਤਾ ਜੀ ਕੋਲ ਸੋਨੇ ਦੀਆਂ ਮੋਹਰੇ ਵੇਖ ਕੇ ਪਾਪੀ ਕੰਕੂ ਦਾ ਮਨ ਬੇਈਮਾਨ ਹੋ ਗਿਆ ਉਸਨੇ ਮੋਹਰਾ ਚੋਰੀ ਕਰ ਲਈ ਤੇ ਸਰਕਾਰੀ ਇਨਾਮ ਦੇ ਲਾਲਚ ਵਿੱਚ ਮੋਰਿੰਡਾ ਦੇ कोतवाल ਨੂੰ ਮਾਤਾ ਜੀ ਅਤੇ ਬੱਚਿਆਂ ਦੀ ਜਾ ਖਬਰ ਦਿੱਤੀ ਹਵਲਦਾਰ ਜਾਨੀ ਖਾਂ ਤੇ ਮਾਨੀ ਖਾਂ ਮਾਤਾ ਗੁਜਰੀ ਜੀ ਅਤੇ ਸਹਿਜਾਧਿਆ ਨੂੰ ਮੋਰਿੰਡਾ ਦੀ ਕੋਤਵਾਲੀ ਵਿੱਚ ਲੈ ਆਏ ਨੋ ਪੋ ਦੀ ਰਾਤ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਜਾਧਿਆ ਨੇ ਬਿਨਾ ਕੁਝ ਖਾਤੇ ਪੀਤੇ ਮੋਰਿੰਡੇ ਦੀ ਜੇਲ੍ਹ ਵਿੱਚ ਗੁਜ਼ਾਰੀ 24 ਦਸੰਬਰ 10 ਤੋਂ ਠੰਡੇ ਪੁਰਜ ਦੀ ਪਹਿਲੀ ਰਾਤ ਵਜ਼ੀਰ ਖਾਨ ਨੇ ਸਿਪਾਹੀ ਭੇਜ ਕੇ ਮਾਤਾ ਗੁਜਰੀ ਜੀ ਅਤੇ ਸਹਿਬਜ਼ਾਦਿਆਂ ਨੂੰ ਮੋਰਿੰਡਾ ਤੋਂ ਸਰਹੰਦ ਲਿਆਂਦਾ ਭੁੱਖੇ ਪਾਣੇ ਠੰਡੇ ਪੁਰਜ ਵਿੱਚ ਕੈਦ ਕਰ ਦਿੱਤਾ ਗੁਰੂ ਘਰ ਦੇ ਸ਼ਰਧਾਲੂ ਬਾਬਾ ਮੋਤੀਦਾ ਮਹਿਰਾ ਨੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਮਾਤਾ ਗੁਜਰੀ ਜੀ ਅਤੇ ਸਹਿਬਜ਼ਾਦਿਆਂ ਨੂੰ ਗਰਮ ਦੁੱਧ ਸ਼ਕਾਇਆ ਸੀ 25 ਦਸੰਬਰ 11ਵਾਂ ਸਹਿਬਜ਼ਾਦਿਆਂ ਦੀ ਸੂਬੇ ਕੋਤ ਪਹਿਲੀ ਪੇਸ਼ੀ ਦੋਵੇਂ ਛੋਟੇ ਸਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕਰਕੇ ਉਹਨਾਂ ਉੱਤੇ ਮੁਕੱਦਮਾ ਚਲਾਇਆ ਗਿਆ ਡਰਾਵੇ ਦਿੱਤੇ ਗਏ ਲਾਲਚ ਦਿੱਤੇ ਗਏ ਪਰ ਜਦੋਂ ਸਹਿਬਜ਼ਾਦੇ ਨਾ ਮੰਨੇ ਤਾਂ ਉਹਨਾਂ ਨੂੰ ਵਾਪਸ ਠੰਡੇ ਪੁਰਜ ਵਿੱਚ ਭੇਜ ਦਿੱਤਾ ਗਿਆ ਠੰਡੇ ਬੁਰਜ ਵਿੱਚ ਵਾਪਸ ਆ ਸਹਿਬਜ਼ਾਦਿਆਂ ਨੇ ਦਾਦੀ ਮਾਪਾਸੋਂ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਤੇਗ ਪਾਹਾਦਰ ਜੀ ਦੀਆਂ ਸਾਖੀਆਂ ਸੁਣਦੇ ਹੋਏ guzari ਪਾਈ ਮੋਤੀਰਾ ਮਹਿਰਾ ਨੇ ਦੁੱਧ ਦੀ ਸੇਵਾ ਕੀਤੀ 24 ਦਸੰਬਰ 12 ਨੂੰ ਸਹਿਬਜ਼ਾਦਿਆਂ ਦੀ ਸੂਬੇ ਕੋਲ ਤੂਜੀ ਪੇਸ਼ੀ ਦੂਜੇ ਦਿਨ ਫਿਰ ਸਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਦਰਾਵੇ ਦਿੱਤੇ ਗਏ ਤਸੀਹੇ ਦਿੱਤੇ ਗਏ ਇਸਲਾਮ ਕਬੂਲ ਕਰਨ ਲਈ ਕਿਹਾ ਗਿਆ ਪਰ ਸਹਿਬਜ਼ਾਦੇ ਬਿਲਕੁਲ ਨਾ ਮੰਨੇ ਜਦੋਂ ਇਸ ਜ਼ੁਲਮ ਦੇ ਖਿਲਾਫ ਨਵਾਬ ਮਲੇਰ ਕੋਟਲਾ ਨੇ ਹਾ ਦਾ ਨਾਰਾ ਮਾਰਿਆ ਤਾਂ ਸੂਬਾ ਸਰਹੰਦ ਨੇ ਸਹਿਬਜ਼ਾਦਿਆਂ ਨੂੰ ਵਾਪਸ ਠੰਡੇ ਪੋਰਚ ਵਿੱਚ ਭੇਜ ਦਿੱਤਾ ਮੋਤੀराम ਮਹਿਰਾ ਨੇ ਆਖਰੀ ਵਾਰ ਸਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਦੁੱਧ ਛਕਾਉਣ ਦੀ ਸੇਵਾ ਕੀਤੀ 7 ਦਸੰਬਰ 13 ਨੂੰ ਸਹਿਬਜ਼ਾਦਿਆਂ ਦੀ ਸੂਬੇ ਕੋਲ ਆਖਰੀ ਪੇਸ਼ੀ ਅਤੇ ਸ਼ਹੀਦੀ ਮਾਤਾ ਗੁਜਰੀ ਜੀ ਨੇ ਸਹਿਬਜ਼ਾਦਿਆਂ ਨੂੰ ਆਖਰੀ ਵਾਰ ਆਪਣੇ ਹੱਥੀਂ ਤਿਆਰ ਕਰ ਸੁੰਦਰ ਪੁਸ਼ਾਕਾ ਪਾ ਕੇ ਸੀਸ ਉੱਤੇ ਕਲਗੀਆਂ ਸਜਾ ਕੇ ਸੂਬੇ ਦੀ ਕਚਹਿਰੀ ਵੱਲ ਤੋਰਿਆ ਸਾਰੀਆਂ ਕੋਸ਼ਿਸ਼ਾਂ ਦੇ ਭਾਵੇਂ ਸਹਿਬਜ਼ਾਦਿਆਂ ਨੂੰ ਢੁਲਾ ਦੇਣ ਵਿੱਚ ਪੂਰੀ ਤਰ੍ਹਾਂ ناکਾਮ ਰਹੇ ਸੂਬਾ ਸਰਹੰਦ ਦੇ ਇਸ਼ਾਰੇ ਉੱਤੇ ਕਾਜ਼ੀ ਨੇ ਸਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਫਤਵਾ ਸੁਣਾਇਆ ਆਪਣੇ ਧਰਮ ਵਿੱਚ ਪੱਕੇ ਰਹਿੰਦਿਆਂ ਨੀਹਾਂ ਵਿੱਚ ਅਡੋਲ ਖੜੇ ਸਹਿਬਜ਼ਾਦੇ ਬੇਅੰਤ ਤਸੀਹੇ ਸਹਕੇ ਜਪਜੀ ਸਾਹਿਬ ਦਾ ਪਾਠ ਕਰਦਿਆਂ ਸ਼ਹੀਦਤਾ ਉੱਚਾ ਰੁਤਬਾ ਪਾ ਗਏ ਖੰਡੇ ਪੋਚ ਵਿੱਚ ਸੂਬਾ ਸਰਹਿੰਦ ਜ਼ਾਲਿਮ ਵਜ਼ੀਰ ਖਾਨ ਦੇ ਜ਼ੁਲਮਾਂ ਨੂੰ ਆਪਣੇ ਬਿੱਧ ਸਰੀਰ ਉੱਤੇ ਸਹਾਰਦਿਆਂ ਮਾਤਾ ਗੁਜਰ ਕੌਰ ਜੀ ਵੀ ਸ਼ਹੀਦੀ ਪ੍ਰਾਤ ਕਰਦੇ। ਗੁਰੂ ਘਰ ਦੇ ਅਨੰਦ ਸੇਵਕ ਦੀਵਾਨ ਟੋਡਰਮਲ ਨੇ ਸੋਨੇ ਦੀਆਂ ਮੋਹਰਾਂ ਵਿਸ਼ਾ ਕੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਦਾ ਟੁਕੜਾ ਖਰੀਦ ਤਿੰਨਾ ਪਾਵਨ ਸਰੀਰਾਂ ਦਾ ਸਸਕਾਰ ਕੀਤਾ। ਅੱਜ ਇਸ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸ਼ਿਸ਼ੋਭਿਤ ਹੈ। ਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਚਾਰ ਸਹਿਬਜ਼ਾਦਿਆਂ ਮਾਤਾ ਗੁਜਰੀ ਜੀ ਅਤੇ ਸ਼ਹੀਦ ਸਿੰਘਾਂ ਦੀ ਬੇਮਿਸਾਲ ਸ਼ਹਾਦਤ ਨੂੰ ਅਸੀਂ ਸਨਮਰ ਸਜਦਾ ਕਰਦੇ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਾਰਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖੇ ਜਨੈਲਾ ਦੇ ਇਸ ਬੁੱਢ ਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓਵਾਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ